ਭਗਵੰਤ ਮਾਨ, ਐਸਡੀਐਮ ਸਾਹਿਬ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ, ਜਿੱਥੇ ਰੌਲੇ ਵਾਲੀ ਜ਼ਮੀਨ ਹੋਵੇ, ਸਰਕਾਰ 45 ਲਾ ਦਿੰਦੀ ਆ। ਅੱਜ ਅਸੀਂ ਵੀ ਕਿਸਾਨ ਇਕੱਠੇ ਹੋ ਕੇ, ਮਜ਼ਦੂਰ ਇਕੱਠੇ ਹੋ ਕੇ।
ਪਰ ਸਰਕਾਰ ਦੀਆਂ, ਪੰਜਾਬ ਤੇ ਕੇਂਦਰ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਭਈ ਕਿਸਾਨਾਂ ਤੋਂ 65,000 ਕਿੱਲਾ ਜਿਹੜਾ ਇਸ ਟਾਈਮ ਤੇ ਖੋਹਣ ਦੀ ਵੱਡੀ ਤਿਆਰੀ ਜਿਹੜਾ ਇਹਨਾਂ ਮਤਾ ਪਾਸ ਕਰਤਾ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਜਰੀਵਾਲ ਭਜਾਓ, ਪੰਜਾਬ ਬਚਾਓ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਲੈਂਡ ਪੂਲਿੰਗ ਸਕੀਮ ਬੰਦ ਕਰਾਉਣ ਦੀ ਲਈ ਆ ਤੁਸੀਂ ਦੇਖ ਸਕਦੇ ਆ, ਕਿਸਾਨ ਅੱਜ ਸੜਕਾਂ ਤੇ ਉਤਰਿਆ। ਨਕੋਦਰ ਐਸਡੀਐਮ ਕੋਰਟ ਦੇ ਬਿਲਕੁਲ ਸਾਹਮਣੇ ਟਰੈਕਟਰਾਂ ਤੇ ਰੈਲੀ ਕੱਢੀ ਜਾ ਰਹੀ ਆ। ਸੋ 1.5 ਕਿਲੋਮੀਟਰ ਲਗਭਗ ਦੂਰੀ ਇਹ ਟਰੈਕਟਰਾਂ ਤੇ ਰੈਲੀ ਦੀ ਆ। ਦੇਖ ਸਕਦੇ ਆ, ਲਗਭਗ ਅੱਜ ਕਿਸਾਨ ਆਪਣੇ ਕੰਮਾਂ ਕਾਜਾਂ ਤੋਂ ਵਿਹਲੇ ਹੋ ਕੇ ਇਹ ਰੈਲੀ ਦਾ ਹਿੱਸਾ ਬਣ ਰਹੇ ਆ। ਐਸਡੀਐਮ ਕੋਰਟ ਦੇ ਸਾਹਮਣੇ ਇਸ ਵੇਲੇ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਲੈਂਡ ਪੂਲਿੰਗ ਸਕੀਮ ਪੰਜਾਬ ਗਵਰਨਮੈਂਟ ਵੱਲੋਂ ਬੰਦ ਕਰਵਾਉਣ ਦੀ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਇਹਦੇ ਨਾਲ ਜਿਹੜੇ ਕਿਸਾਨ ਆ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਘਾਟਾ ਪਵੇਗਾ।
ਵੀ ਜੇ ਪਾਲਿਸੀ ਇੰਨੀ ਹੀ ਚੰਗੀ ਆ, ਫੇਰ ਇਹਨਾਂ ਦੇ ਭਗਵੰਤ ਮਾਨ, ਐਸਡੀਐਮ ਸਾਹਿਬ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ, ਜਿੱਥੇ ਰੌਲੇ ਵਾਲੀ ਜ਼ਮੀਨ ਹੋਵੇ, ਸਰਕਾਰ 45 ਲਾ ਦਿੰਦੀ ਆ। ਅੱਜ ਅਸੀਂ ਵੀ ਕਿਸਾਨ ਇਕੱਠੇ ਹੋ ਕੇ, ਮਜ਼ਦੂਰ ਇਕੱਠੇ ਹੋ ਕੇ ਉਸ ਜ਼ਮੀਨ ਦੇ ਉੱਤੇ 45 ਲਾ ਦਿੱਤੀ ਆ। ਤੁਹਾਡਾ ਕੋਈ ਵੀ ਬੰਦਾ ਉੱਥੇ ਸਰਕਾਰੀ ਜੇ ਗਿਆ ਤੇ ਕਿਸਾਨ ਉੱਥੇ ਵੜਨ ਨਹੀਂ ਦੇਣਗੇ, ਨਾ ਮਜ਼ਦੂਰ ਵੜਨ ਦੇਣਗੇ। ਇਸ 45 ਨੂੰ ਜੇ ਭੰਗ ਕਰ ਦਿੱਤਾ, ਅਸੀਂ ਤੁਹਾਡੇ ਜਿਹੜੇ ਮੁਲਾਜ਼ਮ ਕੋਈ ਜਾਂ ਸਰਕਾਰ ਦਾ ਕੋਈ ਆਗੂ ਜਾਂਦਾ, ਅਸੀਂ ਫੜ ਕੇ ਜਿੰਦਾ ਲਾ ਦੇਵਾਂਗੇ ਉਹਨੂੰ।
ਨਾਮਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੋਬਿੰਦ ਰਾਏ। ਕਿਸਾਨਾਂ ਵੱਲੋਂ ਲੈਂਡ ਪੂਲਿੰਗ ਸਕੀਮ ਰੱਦ ਕਰਨ ਦੇ ਸਿਲਸਿਲੇ ਦੇ ਵਿੱਚ ਅੱਜ ਬਹੁਤ ਵੱਡੀ ਟਰੈਕਟਰ ਰੈਲੀ ਕੱਢੀ ਜਾ ਰਹੀ ਆ। ਸੋ ਇਹ ਇਹ ਕੁਝ ਦਿਨ ਪਹਿਲਾਂ ਰੈਲੀ ਦਾ ਰੂਪ ਲੈ ਚੁੱਕੀ ਆ। ਸੋ ਅੱਜ ਨਕੋਦਰ ਦੇ ਵਿੱਚ ਐਸਡੀਐਮ ਕੋਰਟ ਦੇ ਬਿਲਕੁਲ ਸਾਹਮਣੇ ਆਪਾਂ ਖੜੇ ਆ ਤੇ ਸਾਡੇ ਨਾਲ ਕਿਸਾਨ ਵੀਰ ਨੇ, ਆਓ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਇਹ ਜਿਹੜਾ ਲੈਂਡ ਪੂਲਿੰਗ ਸਕੀਮ ਦਾ ਆ, ਇਹ ਕੀ ਸਰਕਾਰ ਦੀ ਪਾਲਿਸੀ ਆ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕੁਲਵਿੰਦਰ ਸਿੰਘ ਮਸਿਆਣਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਜੋ ਇਹ ਲੈਂਡ ਪੂਲਿੰਗ ਪਾਲਿਸੀ ਸਰਕਾਰ ਲੈ ਕੇ ਆਈ ਆ, ਬਿਲਕੁਲ ਸਰਾਸਰ ਧੱਕਾ ਕਿਸਾਨਾਂ ਨਾਲ, ਕਿਉਂਕਿ ਅੱਗੇ ਤਾਂ ਹੁੰਦੀ ਸੀ ਸਰਕਾਰ ਜ਼ਮੀਨ ਅਕਵਾਇਰ ਕਰਦੀ ਸੀ, ਮਾਰਕੀਟ ਦੇ ਰੇਟ ਤੋਂ ਉੱਪਰ ਜਾ ਕੇ ਕਿਸਾਨਾਂ ਨੂੰ ਪੈਸੇ ਦਿੰਦੀ ਸੀ, ਪਰ ਇਹਦੇ ਵਿੱਚ ਕੀ ਹੈ ਕਿ ਤੁਹਾਡੀ ਜ਼ਮੀਨ ਲੈ ਕੇ ਉਸੇ ਵਿੱਚੋਂ 25% ਤੁਹਾਨੂੰ ਦੇ ਦੇਣੀ ਹੈ ਤੇ 75% ਸਰਕਾਰ ਦੱਬਣ ਨੂੰ ਫਿਰਦੀ ਹੈ। ਸੋ ਇਹ ਲੈਂਡ ਪੂਲਿੰਗ ਦਾ ਬਹੁਤ ਵੱਡਾ ਇੱਕ, ਜਿਵੇਂ ਕਹਿ ਲਈਏ, ਲੈਂਡ ਪੂਲਿੰਗ ਨਹੀਂ, ਲੈਂਡ ਫੂਲਿੰਗ ਆ, ਲੋਕਾਂ ਨੂੰ ਬੇਵਕੂਫ ਬਣਾਉਣ ਦੀ। ਤੁਹਾਡੀਆਂ ਜ਼ਮੀਨਾਂ ਦੇ ਰੇਟ ਕਹਿੰਦੇ ਅਸੀਂ ਦੁੱਗਣੇ ਕਰ ਦੇਣੇ ਨੇ ਤੇ ਤੁਹਾਨੂੰ ਰੇਟ ਵੱਧ ਮਿਲਣਗੇ ਤੇ ਤੁਸੀਂ ਉਹ ਤੋਂ ਕਮਾਈ ਕਰ ਦੋਗੇ। ਮੈਂ ਪੁੱਛਣਾ ਚਾਹੁੰਦਾ, ਜਲੰਧਰ ਵਿੱਚ ਕਿੰਨੀਆਂ ਕਲੋਨੀਆਂ ਜਿਹੜੀਆਂ ਸਰਕਾਰ ਨੇ ਕੱਟੀਆਂ, ਅੱਜ ਤੱਕ ਡਿਵੈਲਪ ਨਹੀਂ ਹੋ ਸਕੀਆਂ? ਮੋਹਾਲੀ ਵਿੱਚ ਸੈਕਟਰ 88, 99 ਔਰ 90, ਤਿੰਨ ਸੈਕਟਰ ਨੇ ਜੋ ਹਾਲੇ ਤੱਕ ਡਿਵੈਲਪ ਨਹੀਂ ਹੋ ਪਾਏ। ਇਹ ਜਿਹੜੀ ਹਜ਼ਾਰਾਂ ਏਕੜ ਜ਼ਮੀਨ ਨਕੋਦਰ ਦੇ ਤਿੰਨ ਪਿੰਡਾਂ ਦੀ ਜ਼ਮੀਨ ਆਈ ਆ, ਉਹਦੇ ਵਿੱਚ 200 ਏਕੜ ਜਿਹੜਾ ਖੇਤ ਆਇਆ, ਉਹ ਬਿਲਕੁਲ ਜਿਹੜੀ ਐਗਰੀਕਲਚਰ ਲੈਂਡ ਆ ਸਰਕਾਰ ਦੱਬਣਾ ਚਾਹੁੰਦੀ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਇਹ ਕਿਸੇ ਵੀ ਤਰੀਕੇ ਨਾਲ ਸਰਕਾਰ ਨੂੰ ਲਾਗੂ ਨਹੀਂ ਹੋਣ ਦੇਵੇਗੀ, ਕਿਉਂਕਿ ਸਿੱਧੇ ਸਿੱਧੇ ਕਿਸਾਨਾਂ ਦੇ ਮੌਤ ਦੇ ਵਾਰੰਟ ਨੇ ਜੋ ਭਗਵੰਤ ਮਾਨ ਸਰਕਾਰ ਇਹ ਜ਼ਮੀਨ ਦੱਬ ਕੇ ਉਹਨਾਂ ਨੂੰ ਸੜਕ ਤੇ ਲਿਆਉਣਾ ਚਾਹੁੰਦੀ ਹੈ। ਹਰ ਹੀਲੇ ਵਿੱਚ ਇਹ ਜਿਹੜੀ ਲੈਂਡ ਪੂਲਿੰਗ ਦੀ ਨੀਤੀ ਆ, ਉਹਦਾ ਵਿਰੋਧ ਕੀਤਾ ਜਾਵੇਗਾ ਔਰ ਜਿਹੜੀ ਲੈਂਡ ਪੂਲਿੰਗ ਦੀ ਨੀਤੀ ਆ, ਕਦੇ ਵੀ ਉਹ ਲਾਗੂ ਨਹੀਂ ਹੋਣ ਦਿੱਤੀ ਜਾਏਗੀ।
ਨਕੋਦਰ ਹਲਕਾ ਵਿਧਾਇਕਾ ਇੰਦਰਜੀਤ ਕੌਰ ਮਾਨ ਨਾਲ ਤੁਸੀਂ ਵਾਰਤਾਲਾਪ ਕੀਤੀ, ਉਹਨਾਂ ਨੇ ਕੋਈ ਆਸ਼ਵਾਸਨ ਦਿੱਤਾ?
ਦੇਖੋ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕਹਿਣ ਨੂੰ ਮੁੱਖ ਮੰਤਰੀ ਆ, ਪਰ ਸਰਕਾਰ ਦਿੱਲੀ ਵਾਲੇ ਚਲਾਉਂਦੇ ਨੇ। ਕਹਿਣ ਨੂੰ ਐਮਐਲਏ ਨੇ, ਪਰ ਇਹਨਾਂ ਨੂੰ ਗਾਈਡ ਕੋਈ ਹੋਰ ਕਰਦਾ। ਔਰ ਮੈਨੂੰ ਲੱਗਦਾ ਕਿ ਜਿਹੜੀ ਸਰਕਾਰ ਆ, ਉਹ ਕਹਿੰਦੇ ਨਹੀਂ ਹੁੰਦੇ ਕਿ ਹਾਥੀ ਦੇ ਦੰਦ ਦਿਖਾਉਣ ਨੂੰ ਕੁਝ ਹੋਰ ਤੇ ਖਾਣ ਨੂੰ ਕੁਝ ਹੋਰ, ਉਹੀ ਹੈ ਜਿਹੜੀ ਆਮ ਆਦਮੀ ਦੀ ਸਰਕਾਰ ਆ। ਇਹਦੇ ਪਿੱਛੇ ਬੈਕ ਫੁੱਟ ਤੇ ਅਰਵਿੰਦ ਕੇਜਰੀਵਾਲ ਔਰ ਉਹਦੀ ਜਿਹੜੀ ਸੈਨਾ ਉਹ ਕੰਮ ਕਰਦੀ ਹੈ ਤੇ ਸਾਰੇ ਮੋਹਰੇ ਨੇ, ਇਹ ਬੇਵਸ ਨੇ। ਇਹਨਾਂ ਤੱਕ ਸਾਨੂੰ ਕੋਈ ਰੋਸ ਨਹੀਂ, ਰੋਸ ਆ ਸਾਨੂੰ ਭਗਵੰਤ ਮਾਨ ਤੱਕ, ਜਿਹੜਾ ਰਬੜ ਦੀ ਮੋਹਰ ਬਣ ਕੇ ਸਰਕਾਰ ਕਿਸਾਨਾਂ ਦੇ ਜਿਹੜੇ ਆ ਮੌਤ ਦੇ ਵਾਰੰਟ ਉੱਤੇ ਸਾਈਨ ਕਰ ਰਿਹਾ। ਸਾਨੂੰ ਰੋਸ ਉਸ ਮੁੱਖ ਮੰਤਰੀ ਤੇ ਆ, ਹੋਰ ਕਿਸੇ ਤੇ ਰੋਸ ਨਹੀਂ ਸਾਨੂੰ।
ਹਜੇ ਤੱਕ ਸਰਕਾਰ ਨੇ ਕੋਈ ਤੁਹਾਨੂੰ ਆਸ਼ਵਾਸਨ ਦਿੱਤਾ, ਕੁਝ ਤੁਹਾਨੂੰ ਦਿਲਾਸਾ ਦਿੱਤਾ?
ਹਾਲੇ ਤੱਕ ਤਾਂ ਸਰਕਾਰ ਸੁਪਨੇ ਦਿਖਾ ਰਹੀ ਹੈ ਕਿ ਲੈਂਡ ਪੂਲਿੰਗ ਪਾਲਿਸੀ ਦੇ ਤੁਹਾਨੂੰ ਫਾਇਦੇ ਕੀ ਨੇ। ਪਹਿਲਾਂ 30% ਮੁਆਵਜ਼ਾ, 30,000, ਫਿਰ 50,000, ਹੁਣ 1 ਲੱਖ। ਮੈਂ ਕਿਹਾ ਤੁਹਾਨੂੰ ਜਿਹੜੇ ਸਰਕਾਰੀ ਮੁਲਾਜ਼ਮ ਨੇ, ਉਹਨਾਂ ਦੀਆਂ ਤਨਖਾਹ ਦੇਣ ਨੂੰ ਤੁਹਾਡੇ ਖਜ਼ਾਨੇ ਖਾਲੀ ਨੇ। ਕੀ ਵਜ੍ਹਾ ਕਿ ਤੁਸੀਂ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਦੇ ਪਿੱਛੇ ਪਏ ਹੋ? ਇੱਕੋ ਕਾਰਨ ਹੈ ਕਿ ਪਹਿਲਾਂ ਸੈਂਟਰ ਸਰਕਾਰ ਨੇ ਦੇਖ ਲਿਆ ਕਿ ਇਹ ਝੁਕਣ ਵਾਲੇ ਨਹੀਂ, ਤੇ ਹੁਣ ਸੈਂਟਰ ਸਰਕਾਰ ਦੀ ਬੀ ਟੀਮ ਆਮ ਆਦਮੀ ਪਾਰਟੀ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਕਿਸਾਨਾਂ ਨੂੰ ਝੁਕਾਉਣਾ ਚਾਹੁੰਦੀ ਹੈ। ਪਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਹਰ ਹੀਲੇ ਲੜਾਈ ਨੂੰ ਜਿੱਤ ਕੇ ਰਹੇਗੀ ਔਰ ਸਰਕਾਰ ਨੂੰ ਬੈਕਫੁੱਟ ਤੇ ਆਉਣਾ ਪਏਗਾ।
ਜੇ ਸਰਕਾਰ ਆਪਣਾ ਫੈਸਲਾ ਤੁਹਾਡੇ ਹੱਕ 'ਚ ਨਹੀਂ ਲੈਂਦੀ ਤਾਂ ਅਗਲਾ ਕਦਮ ਤੁਹਾਡਾ ਕੀ ਹੋਵੇਗਾ?
ਤੁਸੀਂ ਇਹ ਕਾਫਲੇ ਦੇਖ ਲਓ ਕਿਸਾਨਾਂ ਦੇ, ਅੱਜ ਪਹਿਲਾ ਦਿਨ ਹੈ ਲੈਂਡ ਪੂਲਿੰਗ ਪਾਲਿਸੀ ਦੇ ਕਿਸਾਨਾਂ ਨੂੰ ਲਾਮਬੰਦ ਕਰਕੇ ਇੱਧਰ ਤੋਰਿਆ ਤੇ ਸਰਕਾਰ ਸਮਝ ਲੈ ਹਰ ਬਸ 1.5 ਸਾਲ ਪਿਆ ਇਹਨਾਂ ਕੋਲ, ਗਿਣਤੀ ਦਾ 1.5 ਸਾਲ, ਉਹ ਵੀ 1 ਸਾਲ ਲੈ ਕੇ ਚੱਲੋ। ਜਿਸ ਤਰ੍ਹਾਂ ਡਲੇ ਉਹਨਾਂ ਨੂੰ 75 ਸਾਲਾਂ ਤੱਕ ਨੌਬਤ ਆਈ ਸੀ ਨਾ ਡਲੇ ਪੈਣ ਦੀ, ਇਹਨਾਂ ਨੂੰ 3 ਸਾਲਾਂ ਤੱਕ ਹੁਣ ਲੋਕ ਪਿੰਡਾਂ ਵਿੱਚ ਬੋਰਡ ਲੱਗਣੇ ਸ਼ੁਰੂ ਹੋ ਗਏ ਨੇ ਕਿ ਆਮ ਆਦਮੀ ਦਾ ਕੋਈ ਵੀ ਨੇਤਾ ਜਿਹੜਾ ਸਾਡੇ ਪਿੰਡਾਂ ਵਿੱਚ ਨਾ ਆਵੇ। ਔਰ ਜੇ ਇਹੋ ਜਿਹੇ ਹਾਲਾਤ ਰਹੇ ਤਾਂ 2027 ਵਿੱਚ ਇਹਨਾਂ ਨੂੰ ਲੁਕਣ ਨੂੰ ਥਾਂ ਨਹੀਂ ਲੱਭਣੀ। ਹਰ ਹਾਲਤ ਵਿੱਚ ਇਹਨਾਂ ਨੂੰ ਬੈਕਫੁੱਟ ਤੇ ਆਉਣਾ ਪਏਗਾ। ਹਾਲੇ ਤੱਕ ਸਰਕਾਰ ਸਾਨੂੰ ਸੁਪਨੇ ਦਿਖਾ ਰਹੀ ਏ ਕਿ ਤੁਹਾਨੂੰ ਕਰੋੜਪਤੀ ਬਣਾਉਣਾ, ਜੋੜੇ ਤੁਹਾਡੇ ਮੂਹਰੇ ਹੱਥ। ਅਸੀਂ ਕਰੋੜਪਤੀ ਨਹੀਂ ਬਣਨਾ, ਸਾਨੂੰ ਆਪਣੀਆਂ ਜ਼ਮੀਨਾਂ ਜੋਗੇ ਹੀ ਰਹਿਣ ਦਿਓ, ਘੱਟੋ ਘੱਟ ਸਾਡੀਆਂ ਜ਼ਮੀਨਾਂ ਤੇ ਕਬਜ਼ੇ ਤੇ ਨਾ ਕਰੋ। ਇਸ ਪਾਲਿਸੀ ਸਿੱਧੀ ਸਿੱਧੀ ਕਿਸਾਨਾਂ ਦੇ ਮੌਤ ਦੇ ਵਾਰੰਟ ਨੇ ਔਰ ਇਹਨੂੰ ਬਿਲਕੁਲ ਵਾਪਸ ਕਰਵਾ ਕੇ ਰਵਾਂਗੇ।